ਵੀਡੀਓ ਲੈ ਕੇ ਆਇਆ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਬਾਈ ਬਿੰਦਰ ਦੇ ਘਰੋਂ। ਬਾਈ ਕੋਲੇ ਆ ਨਗ ਹੈ, ਐਚ ਐਫ ਚ ਪੈਂਦੀ ਆ ਮਿੱਤਰੋ, ਬਹੁਤ ਜ਼ਿਆਦੇ ਵੱਡੇ ਬੈੱਡ ਵਾਲੀ ਹੈ। ਤੇ ਜੇ ਮੈਂ ਤੁਹਾਨੂੰ ਅੰਡਰ ਕੁਆਲਿਟੀ ਦੀ ਗੱਲ ਕਰਾਂ ਨਾ, ਸੋਹਣਾ ਗੁਲਾਬੀ ਥਣ ਲੱਗਿਆ ਹੋਇਆ ਅੰਡਰ ਨੂੰ, ਬਹੁਤ ਜ਼ਿਆਦੇ ਚਵਾਈ ਚ ਜਿਹੜਾ ਚੰਗਾ ਮੰਨਿਆ ਜਾਂਦਾ ਲੰਮਾ। ਸਾਰੀ ਗੱਲਬਾਤ ਕਰਾਂਗੇ ਬਾਈ ਤੋਂ, ਡਿਟੇਲ ਲਵਾਂਗੇ ਕਿੰਨੇ ਦੁੱਧ ਤੇ ਚੱਲੀ ਹੈ, ਕਿੰਨਵਾਂ ਸੂਆ ਹੈ। ਆਜੋ ਬਾਈ ਨਾਲ ਮਾਲਕਾਂ ਨਾਲ ਗੱਲ ਕਰਾਉਣੇ ਆ। ਆ ਜਾ। ਸਤਿ ਸ੍ਰੀ ਅਕਾਲ ਬਾਈ, ਹੋ ਠੀਕ ਹੈ ਬਿੰਦਰਾ? ਉਰੇ ਜਾ ਹੋ ਜਾ ਬਿੰਦਰਾ। ਬਿੰਦਰਾ, ਪਹਿਲਾਂ ਤਾਂ ਆਪਣਾ ਨਾਮ ਬੋਲ ਬਾਈ ਸਾਰਾ।
ਯਾਦਵਿੰਦਰ ਜੀ।
ਯਾਦਵਿੰਦਰ, ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਹਨਾ? ਫੋਨ ਨੰਬਰ ਬੋਲ।
ਉਨਾਸੀ ਸੱਤ ਸੌ ਤੀਹ ਜ਼ੀਰੋ ਤੇਰਾਂ ਸਤਾਰਾਂ।
ਹਾਂਜੀ। ਇੱਕ ਵਾਰੀ ਹੋਰ ਬੋਲ ਦੇ।
ਉਨਾਸੀ ਸੱਤ ਸੌ ਤੀਹ ਜ਼ੀਰੋ ਤੇਰਾਂ ਸਤਾਰਾਂ।
ਹਾਂ। ਇਹ ਮਾਲਕਾਂ ਦਾ ਨੰਬਰ ਆ ਗਿਆ। ਜੇ ਹੁਣ ਆਪਾਂ ਨਗ ਦੀ ਗੱਲ ਕਰੀਏ, ਕਿੰਨਵਾਂ ਸੂਆ ਹੈ?
ਤੀਜਾ ਸੂਆ ਜੀ।
ਤੀਜਾ ਸੂਆ ਹੈ। ਕਿੰਨੇ ਦੁੱਧ ਤੇ ਚੱਲੀ ਆ ਓਟ ਦੇ ਜਮਾ ਸਹੀ?
ਛੱਬੀ ਛੱਬੀ ਲੀਟਰ ਕੰਡੇ ਦੇ ਬੰਦੀ।
ਤਸੱਲੀ ਵਾਲਾ ਜਮਾ। ਹੁਣ ਦਿਨ ਕਿੰਨੇ ਰਹਿ ਗਏ ਬਈ?
ਹੁਣ ਅੱਗੇ ਗਿਆਰਾਂ ਦਿਨ ਰਹਿ ਗਏ।
ਹਜੇ ਗਿਆਰਾਂ ਦਿਨਾਂ ਦੀ ਕੱਚੀ ਹੈ। ਸੱਜਣੋ, ਤੁਸੀਂ ਦੇਖ ਸਕਦੇ ਹੋ, ਹਜੇ ਗਿਆਰਾਂ ਦਿਨਾਂ ਦੀ ਕੱਚੀ ਹੈ ਤੇ ਬਾਲ ਬੋਲ ਬਹੁਤ ਪਿਆ, ਹਜੇ ਤਾਂ ਤਿਆਰੀ ਹੋਰ ਵੀ ਕਰਨੀ ਆ। ਮਾਰੋ ਜਸਨੇ ਅੰਡਰ ਤੇ ਦਿਖਾ, ਬਹੁਤ ਜ਼ਿਆਦਾ ਸੋਹਣੀ ਲਿਓਟੀ ਲੱਗੀ ਹੋਈ ਹੈ। ਗਾੜੀ ਪਛਾੜੀ ਅੰਦਰ ਬਾਹਰ ਦਾ ਅੰਡਰ ਲਾਉਂਦੀ ਆਉਂਦੀ ਹੈ। ਹਜੇ ਤਾਂ ਗਿਆਰਾਂ ਦਿਨਾਂ ਦੀ ਕੱਚੀ ਹੈ ਮਿੱਤਰੋ, ਸੋਹਣੀ ਹੈ। ਬਾਕੀ ਦਾ ਰਿਕਾਰਡ ਆਪਾਂ ਬਾਈ ਬਿੰਦਰ ਤੋਂ ਹੋਰ ਲੈਨੇ ਆ ਇਹਦੇ ਬਾਰੇ। ਬਿੰਦਰਾ, ਇਹਦਾ ਆਪ ਦਾ ਪਤਾ ਵੀ ਕਿਹੜੇ ਬੁੱਲ ਦੀ ਹੈ ਇਹ?
ਨਾ, ਇੰਨਾ ਨਹੀਂ ਆਪਾਂ ਜਾ ਹੁਣ ਇਹਦੇ ਪੱਚੀ ਸੌ ਦਾ ਬੱਚੀ ਆੜੀ ਆ ਭਰਾ ਦਾ।
ਠੀਕ ਹੈ। ਹੁਣ ਸੈਕਸਰ ਸੀਮਨ ਲੱਗਿਆ ਹੋਇਆ, ਪੱਚੀ ਸੌ ਰੁਪਿਆ ਟੀਕਾ। ਚੰਗਾ ਸੀਮਨ ਲੱਗਿਆ ਇਹਦੇ ਮਿੱਤਰੋ, ਬੱਸੀ ਵਾਲਾ ਸੀਮਨ ਲੱਗਿਆ। ਜੋ ਆਪਾਂ ਸੈਕਸਰ ਸੀਮਨ ਹੈ, ਇੱਕ ਸੌ ਇੱਕ ਪਰਸੈਂਟ ਉਹਦਾ ਰਿਜ਼ਲਟ ਵਧੀਆ ਹੀ ਆਉਂਦਾ ਹੈ। ਇੰਦਰਾ, ਕੋਈ ਹੋਰ ਭਾਰ ਭਰੋਟਾ, ਕੋਈ ਹੋਰ ਖੋੜ ਨਹੀਂ?
ਨਾ ਨਾ ਬਈ, ਤੇਰੇ ਸਾਹਮਣੇ ਆ।
ਤੇ ਧਾਰ ਧੂਰ ਦੀ ਸਾਫ਼ ਹੈ ਜਮਾ।
ਜੰਪਾ ਵਾਲੀ ਮਿੰਟ 'ਚ ਹੀ ਬੰਦਾ ਚੁੱਕ ਖੜਾ ਹੋਇਆ।
ਤਿਆਰੀ ਸੋਹਣੀ ਹੈ ਬਾਈ, ਐਤਕੀ ਕਿੰਨਾ ਦੁੱਧ ਪਾ ਸਕਦੀ ਹੈ?
ਛੱਬੀ ਦਿੱਤਾ ਪਰ ਛੱਬੀ ਤੋਂ ਵੱਧ ਵੱਧ ਪਾਵਾ ਜਾਵੇ। ਬਹੁਤ ਤੇਲ ਤੂਲ ਚਾਰਾ ਇਹਦਾ।
ਠੀਕ ਹੈ ਬਾਈ। ਠੀਕ ਹੈ ਭਰਾ। ਇਹ ਵੀ ਹੁਣ ਸੱਜਣੋ ਆਪਾਂ ਤੁਹਾਨੂੰ ਤੁਰਦੀ ਤੇ ਨਿਗਾਹ ਮਰਵਾਵਾਂਗੇ, ਤੁਰਦੀ ਨੂੰ ਕਰ ਲਿਓ ਚੈੱਕ। ਚਲੋ ਜਸਨ ਦਾਰੀ ਪਿੱਛੋਂ ਜੋ ਤੋਰ ਦੇ ਬਿੰਦਰਾ। ਉਹ ਵੀ ਤੁਰਦੀ ਨੂੰ ਕਰ ਲਓ ਚੈੱਕ। ਬਹੁਤ ਸੋਹਣਾ ਹਵਾਨਾ ਲੱਗਿਆ ਕਰਮ ਵਾਲੀ ਨੂੰ, ਪ੍ਰਮਾਤਮਾ ਤੰਦਰੁਸਤੀ ਰੱਖੇ। ਅੰਦਰ ਬਾਹਰ ਦਾ ਅੰਡਰ ਲੱਗਿਆ, ਮਾਰਦੇ ਜਸਨੇ ਜ਼ੂਮ ਜਾ ਕਰਕੇ। ਸੋਹਣੀ ਹੈ ਤੇ ਠੰਡੀ ਸੀਲ ਵੀ ਬਹੁਤ ਜ਼ਿਆਦਾ ਹੈ ਮਿੱਤਰੋ, ਕਰ ਲਓ ਚੈੱਕ। ਬਹੁਤ ਭਰਾਵਾਂ ਦੇ ਫੋਨ ਆਉਂਦੇ ਸੀ ਗਾਈ ਵਾਸਤੇ ਵੀ ਕੋਈ ਚੰਗੀ ਠੰਡੀ ਹੋਵੇ, ਚੰਗੇ ਦੁੱਧ ਰਿਕਾਰਡ ਵਾਲੀ। ਕਰ ਲਓ ਚੈੱਕ, ਬਹੁਤ ਸੋਹਣਾ ਨਗੀਨਾ ਹੈ। ਬੰਨ ਲਾ ਬਾਈ, ਪਾ ਲਾ ਨਟ ਕੋਈ ਗੱਲ। ਇੰਦਰਾ, ਲੈ ਇੱਕ ਗੱਲ ਬਈ ਤੈਨੂੰ ਹੋਰ ਦੱਸਾਂ, ਕੋਈ ਵਪਾਰ ਦਾ ਕੰਮ ਤਾਂ ਆਪਣਾ ਹੈ ਨਹੀਂ ਸੱਜਣੋ। ਜੇ ਤੁਹਾਨੂੰ ਇੱਕ ਗੱਲ ਦੱਸਾਂ ਮੈਂ, ਘਰੇਲੂ ਪਰਿਵਾਰ ਹੈ, ਖੇਤੀਬਾੜੀ ਕਰਨ ਵਾਲੇ ਬੰਦੇ ਹੈ, ਨਰਮ ਪਰਿਵਾਰ ਹੈ, ਸਿਰੇ ਜਾਣ ਵਾਲੇ ਬੰਦੇ ਨਹੀਂ। ਘਾਟੀ ਮਾਰ ਸਕਦੇ ਹੋ, ਕੱਚੇ ਕਿੱਲੇ ਇਹ ਨਾਗ ਹੈਗਾ। ਇੰਦਰਾ, ਜੇ ਹੁਣ ਆਪਾਂ ਰੇਟ ਦੀ ਗੱਲ ਕਰੀਏ ਬਾਈ, ਰੇਟ ਕੀ ਕਰਦਾ?
ਜਿਹੜੇ ਆ ਮੌਕੇ ਦੀ ਦੱਸਣੇ।
ਫੋਨ ਤੇ ਕਰੇਗਾ? ਠੀਕ ਹੈ। ਰੇਟ ਬਾਈ ਕਹਿੰਦਾ ਫੋਨ ਤੇ ਕਰਾਂਗੇ। ਇੱਕ ਵਾਰੀ ਨੰਬਰ ਹੋਰ ਬੋਲ ਦੇ।
ਉਨਾਸੀ ਸੱਤ ਸੌ ਤੀਹ ਜ਼ੀਰੋ ਤੇਰਾਂ ਸਤਾਰਾਂ।
ਹਾਂਜੀ। ਤੇ ਜੇ ਹੁਣ ਆਪਣੇ ਮਕਾਨ ਦੀ ਗੱਲ ਕਰੀਏ, ਘਰ ਦੀ, ਘਰ ਨਿਸ਼ਾਨੀ ਸੱਜਣੋ, ਜਿਹੜਾ ਸਰਪੰਚਾਂ ਦੇ ਘਰਾਂ ਕੋਲ, ਦੋਨੇ ਸਰਪੰਚਾਂ ਦੇ ਇਕੱਠਿਆਂ ਦੇ ਘਰ ਹੈਗੇ ਨਿੰਮਾ ਕੋਲੇ, ਜਿਹਨੂੰ ਮਰਜ਼ੀ ਐਡਰੈਸ ਪੁੱਛ ਸਕਦੇ ਹੋ।
ਦਰਵਾਜ਼ਾ
ਬਿੰਦਰ ਬਾਈ ਦਾ ਨਾਂ ਹੈਗਾ, ਦਰਵਾਜ਼ੇ ਬਾਈ ਦਾ ਜਿੱਥੇ ਨਿੰਮਾ ਕੋਲੇ ਉਹ ਐਡਰੈਸ ਹੈ। ਜਸਨੇ ਇੱਕ ਵਾਰੀ ਹੋਰ ਰਿਕਾਰਡ ਦਿਖਾ ਦੇ। ਸੋਹਣੀ ਹੈ, ਸੈਕਸਰ ਸੀਮਨ ਲੱਗਿਆ ਹੋਇਆਗਾ, ਗੁਲਾਬੀ ਅੰਡਰ ਲਾਉਂਦੀ ਆਉਂਦੀ ਹੈ ਤੇ ਠੰਡੀ ਸੀਲ ਹੈ, ਚੰਗੇ ਦੁੱਧ ਰਿਕਾਰਡ ਵਾਲੀ ਹੈ, ਤਸੱਲੀ ਕਰ ਲਓ।
ਮਾਰਦੇ ਜਸਨੇ ਥੱਲੇ ਜੇ ਹੋ ਕੇ, ਸੋਹਣੀ ਆ ਕਰਮ ਵਾਲੀ ਤੇ ਸੋਡਾ ਬਿਸਕੁਟ ਵਾਲਾ ਕੰਨ ਲੱਗਿਆ। ਤੇ ਜੇ ਤੁਹਾਨੂੰ ਬੇਲ ਦੀ ਗੱਲ ਕਰਾਂ ਨਾ ਮੈਂ, ਬਹੁਤ ਜ਼ਿਆਦਾ ਲੰਮੀ ਤੇ ਚੌੜੀ ਆ ਸੱਜਣੋ। ਰੋਕ ਲੈ ਜਸਨੇ, ਆ ਜਾ। ਬਾਕੀ ਸੱਜਣੋ, ਤੁਹਾਡਾ ਸਾਰਿਆਂ ਦਾ ਧੰਨਵਾਦ, ਆਪਣੀਆਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੁਸੀਂ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ, ਸ਼ੇਅਰ ਕਰਦਿਆ ਕਰੋ ਤੇ ਕਮੈਂਟ ਕਰਦਿਆ ਕਰੋ। YouTube channel ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ।